ਸਤਿ ਸ਼੍ਰੀ ਅਕਾਲ ਦੋਸਤੋ, ਕੱਲ ਆਪਾਂ ਵੀਡੀਓ ਬਣਾ ਕੇ ਪਾਈ ਸੀ YouTube ਤੇ, ਤੇ ਸਾਰਿਆਂ ਨੇ ਵਧੀਆ ਰਿਸਪੌਂਸ ਦਿੱਤਾ। ਸਾਰੇ ਯੂਰਪ ਦੇ ਵਿੱਚ ਤੇ ਫਰਾਂਸ ਦੇ ਵਿੱਚ ਆਪਾਂ ਨੂੰ ਵਧੀਆ ਫੋਨ ਕੀਤੇ ਸਾਰੇ ਯਾਰਾਂ ਦੋਸਤਾਂ ਨੇ। ਹਰ ਕੋਈ ਬੰਦਾ ਆਪਣੀ ਗੱਲ ਨਾਲ ਸਹਿਮਤ ਸੀ ਵੀ ਕਹਿੰਦੇ ਵਾਕਈ ਯੂਰਪ ਦੇ ਵਿੱਚ ਆਹ ਚੀਜ਼ਾਂ ਹੁੰਦੀਆਂ ਨੇ। ਤੇ ਮੈਂ ਇਸੇ ਕਰਕੇ ਕੱਲ ਦੀ ਵੀਡੀਓ ਨੂੰ ਵੇਖ ਕੇ ਮੈਂ ਕਿਹਾ ਚਲੋ ਇਹ ਵੀ ਦੱਸਿਆ ਜਾ ਵੀ ਯੂਰਪ ਦੇ ਵਿੱਚ, ਫਰਾਂਸ ਦੇ ਵਿੱਚ ਕੀ ਕੀ ਕੰਮ ਹੁੰਦੇ ਨੇ। ਆਹ ਕੰਮ ਇਹ ਸਾਰਾ ਤੋੜ ਭੰਨ ਆਪੇ ਕਰਨੀ ਹੈ, ਬਣਾਉਣਾ ਉਹਨੂੰ ਆਪੇ ਆ, ਹਰ ਇੱਕ ਚੀਜ਼ ਆਪੇ ਕਰਨੀ ਹੈ। ਤੇ ਬਾਕੀ ਮੇਰਾ ਚੈਨਲ ਹੈ ਕਰਨੈਲ ਸਿੰਘ ਦੇ ਨਾਂ ਤੇ, ਨਾਲ ਹੀ ਥੱਲੇ ਲਿੰਕ ਦਿੱਤਾ ਹੋਇਆ ਹੈ ਤੇ ਕਮੈਂਟਾਂ ਦੇ ਵਿੱਚ ਵੀ ਲਿੰਕ ਦਾਂਗੇ, ਉਹ ਨਾਲ ਹੀ ਚੈਨਲ ਸਬਸਕਰਾਇਬ ਕਰ ਲਿਆ ਜੇ। ਤੇ ਉਹਦੇ ਨਾਲ ਨਾਲ ਜਿਹੜੇ ਜਿਹੜੇ ਕੰਮ ਹੁੰਦੇ ਨੇ ਫਰਾਂਸ ਦੇ ਵਿੱਚ, ਉਹਨਾਂ ਦੀ ਸਾਰਿਆਂ ਦੀ ਵੀਡੀਓ ਬਣਾ ਕੇ ਆਪਾਂ ਤੁਹਾਨੂੰ ਸੈਂਡ ਕਰਾਂਗੇ। ਤੇ ਜਿਹੜੇ ਜਿਹੜੇ ਕੰਮ ਇੱਥੇ ਕਰਨੇ ਪੈਂਦੇ ਨੇ ਇੰਡੀਆ ਤੋਂ, ਤੇ ਜਿਵੇਂ ਆਪਾਂ ਕੱਲ ਦੱਸਿਆ ਵੀ ਮੂੰਹ ਚੁੱਕ ਕੇ ਤੁਰ ਪਏ ਇੰਡੀਆ ਤੋਂ, ਚਲੋ ਜੀ ਯਾਰ ਯੂਰਪ ਚੱਲ ਰਹੇ ਖਰੇ ਉੱਥੇ ਪੈਸੇ ਰੁੱਖਾਂ ਨੂੰ ਲੱਗੇ ਨੇ, ਪਰ ਇੱਥੇ ਆਪ ਹੱਡ ਤੋੜ ਕੇ ਮਿਹਨਤ ਕਰਨੀ ਪੈਂਦੀ ਹੈ, ਤਾਂ ਹੀ ਇਹ ਕਮਾਈ ਹੁੰਦੀ ਇੱਥੇ ਆ ਕੇ। ਆਹ ਕੰਮ ਨੇ ਹੁਣ ਮੈਨੂੰ 12 ਸਾਲ ਹੋ ਗਏ ਨੇ ਕੰਮ ਕਰਦੇ ਨੂੰ। ਮੈਂ ਜਿਹੜੇ ਜਿਹੜੇ ਕੰਮ ਕੀਤੇ, ਜਿਹੜੇ ਜਿਹੜੇ ਹਾਲਾਤਾਂ ਚੋਂ ਲੰਘ ਕੇ ਇੱਥੋਂ ਤੱਕ ਪਹੁੰਚੇ ਆ, ਤੇ ਉਹ ਮੈਂ ਸਾਰੀਆਂ ਤੁਹਾਨੂੰ ਗੱਲਾਂ ਦੱਸਾਂਗਾ ਅੱਗੇ ਜਿਵੇਂ ਜਿਵੇਂ ਵੀਡੀਓ ਆਉਣਗੀਆਂ। ਤੇ ਆਪਣੇ ਚੈਨਲ ਤੇ ਤੁਸੀਂ NRI ਆਪਣਾ ਪੰਜਾਬੀ ਪੈਰਿਸ ਚੈਨਲ ਤੋਂ ਤੇ ਇਹਦੇ ਤੇ ਹੀ ਵੇਖਿਆ ਜੀ, ਇਹਦੇ ਨਾਲ ਹੀ ਆਪਣਾ ਲਿੰਕ ਨਾਲ ਥੱਲੇ ਉਹਦੇ ਤੇ ਵੀ ਵੀਡੀਓ ਵੇਖਿਆ ਜੀ। ਤੇ ਬਾਕੀ ਸਾਰਾ ਥੱਲੇ ਵੀ ਤੁਹਾਨੂੰ ਵਿਖਾਵਾਂਗੇ ਇੱਥੇ ਕੰਮ ਕੀ ਹੁੰਦੇ ਨੇ। ਸਵੇਰ ਦੇ ਲੱਗੇ ਆ, ਇਹਨੂੰ ਤੋੜਿਆ, ਇਹਨੂੰ ਤੋੜ ਕੇ ਫਿਰ ਬਣਾਉਣਾ ਤੇ ਉਸ ਤੋਂ ਬਾਅਦ ਅੱਗੇ ਹੋਣਾ। ਤੇ ਆਜੋ ਮੈਂ ਤੁਹਾਨੂੰ ਥੱਲੇ ਵੀ ਵਿਖਾ ਦਿੰਦਾ ਜਿਹੜਾ ਜਿਹੜਾ ਕੰਮ ਕੀਤਾ ਹੈਗਾ। ਇੱਕ ਮਿੰਟ ਆਜੋ, ਜਿਹੜਾ ਜਿਹੜਾ ਕੰਮ ਆਪਾਂ ਥੱਲੇ ਕੀਤਾ ਹੁਣ ਆ ਸਾਰਾ ਤੋੜ ਕੇ ਥੱਲੇ ਲਿਆਂਦਾ। ਪਹਿਲਾਂ ਸਾਰਾ ਹੀ ਜਿੰਨਾ ਤੋੜ ਕੇ, ਸਾਰਾ ਤੋੜ ਕੇ ਨਵਾਂ ਬਣਾਇਆ। ਮੁੱਢ ਤੋਂ ਤੁਹਾਨੂੰ ਵਿਖਾ ਦਿੰਨੇ ਇਧਰਲੀ ਸਾਈਡ ਤੋਂ, ਇਹ ਸਾਰਾ ਤੋੜ ਕੇ ਬਿਲਕੁਲ ਨਵੇਂ ਸਿਰੇ ਤੋਂ ਇਹਨੂੰ ਬਣਾਇਆ ਹੁਣ। ਤੇ ਬਾਕੀ ਇੱਧਰ ਵਿਖਾ ਦਿੰਦੇ ਆ, ਸਾਰਾ ਹੀ ਟੁੱਟਾ ਪਿਆ ਆ। ਇੱਧਰ ਬਾਥਰੂਮ ਬਣਿਆ, ਇੱਧਰ ਆ ਲੱਗਾ, ਤੇ ਇੱਧਰ ਆਪਣਾ ਇੱਕ ਭਰਾ ਲੱਗਾ, ਇੱਧਰ ਪੰਜਾਬੀ ਬੰਦਾ। ਹਾਂਜੀ ਬੰਦਾ ਸਿੰਘ, ਇੱਧਰ ਮੂੰਹ ਕਰੋ। ਹੈਲੋ, ਕਿਉਂ ਯੂਰਪ ਦੀਆਂ ਕਮਾਈਆਂ ਸੌਖੀਆਂ ਨੇ?
ਨਜ਼ਾਰੇ ਨੇ।
ਨਜ਼ਾਰੇ ਨੇ ਨਾ। ਇੰਡੀਆ ਲਾਈਆਂ ਕਦੀ ਟਾਈਲਾਂ? ਨਹੀਂ ਨਾ ਲਾਈਆਂ। ਇੱਥੇ ਲਾਉਣੀਆਂ ਪੈਂਦੀਆਂ ਨੇ ਭਰਾਵਾ, ਇੱਥੇ ਸਾਰਾ ਕੁਝ ਕਰਨਾ ਪੈਂਦਾ। ਇਹ ਆਪਣੇ ਹੱਥੀਂ ਇਹਨੇ ਲਾ ਕੇ ਸਾਰਾ ਕੰਮ ਨਿਬੇੜ ਕੇ ਫਿਰ ਅੱਗੇ ਕਰਨਾ। ਤੇ ਆਜੋ ਤੁਹਾਨੂੰ ਉਧਰ ਵੀ ਵਿਖਾ ਦਿੰਨੇ ਹੋਰ ਵੀ ਸਾਰਾ। ਬਾਕੀ ਭਰਾਵੋ ਆਹ ਸਾਰਾ ਰੰਗ ਦਾ ਕੰਮ ਜਿਹੜਾ ਆਪਾਂ ਸਾਰਾ ਕਰਨ ਦੇ ਇੱਥੇ, ਆ ਸਾਰਾ ਹੀ ਤੋੜ ਭੰਨ ਕੇ ਸਾਰਾ ਆਪ ਹੀ ਕਰਨਾ ਪੈਂਦਾ। ਨਾ ਹੀ ਇੱਥੇ ਜਿਵੇਂ ਇੰਡੀਆ ਆਪਾਂ ਨੂੰ ਮਜ਼ਦੂਰ ਮਿਲ ਜਾਂਦੇ ਨੇ ਵੀ 250-300 ਤੇ ਮਜ਼ਦੂਰ ਮਿਲ ਗਿਆ, ਉਹਨੇ ਚੱਕਣਾ ਸਾਰਾ। ਇੱਥੇ ਆਪ ਹੀ ਹੱਥੀਂ ਚੱਕਣਾ, ਆਪ ਹੀ ਲੱਦਣਾ, ਆਪੇ ਹੀ ਕੰਮ ਕਰਨਾ। ਇਹ ਯੂਰਪ ਦੇ ਹਾਲਾਤ ਨੇ ਤੇ ਇੱਥੋਂ ਦੇ ਕੰਮ ਨੇ। ਤੇ ਜਿਵੇਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਇੰਡੀਆ ਦੇ ਵਿੱਚੋਂ ਕੋਈ ਨਾ ਕੋਈ ਕੰਮ ਜ਼ਰੂਰ ਸਿੱਖ ਕੇ ਆਇਆ ਜੇ, ਤਾਂ ਇੱਥੇ ਆ ਕੇ ਤੁਹਾਡੀ ਵੈਲਿਊ ਪੈਣੀ ਜੇ। ਇੱਥੇ ਕਿਸੇ ਨੇ ਰੋਟੀ ਨਹੀਂ ਪਕਾ ਕੇ ਦੇਣੀ, ਆਪਣੇ ਹੱਥ ਆਪ ਹੀ ਸਾੜਨੇ ਪੈਣੇ ਨੇ। ਤੇ ਸਤਿ ਸ਼੍ਰੀ ਅਕਾਲ ਦੋਸਤੋ ਫਿਰ।